ਮੈਂ ਅਰਬ ਕੰਟਰੀ ਵਿੱਚ ਰਹਿੰਦਾ ਸੀ। ਜਿੱਥੇ ਮੈਂ ਕੰਮ ਕਰਦਾ ਸੀ, ਮੇਰੀ ਅਰਬੀ ਮਾਲਕਣ ਸਾਰੀ ਰਾਤ ਪਤਾ ਨਹੀਂ ਕਿਹੜਾ ਤੇਲ ਪੀਂਦੀ ਸੀ ਅਤੇ ਸਵੇਰੇ ਸੱਤ ਆਦਮੀ ਉਸ ਦੇ ਕਮਰੇ ਵਿੱਚੋਂ ਨਿਕਲਦੇ। ਉਹਨਾਂ ਨੂੰ ਕਾਰਨ ਪੁੱਛਦੇ ਤਾਂ ਕਹਿ ਦਿੰਦੇ, ਇੱਕ ਰਾਤ ਦਾ ਪੰਜਾਹ ਲੱਖ ਮਿਲਦਾ ਹੈ। ਮੈਂ ਬਹੁਤ ਹੈਰਾਨ ਸੀ। ਮੈਂ ਵੀ ਵਿਆਹਿਆ ਸੀ, ਸੋਚਿਆ ਸੀ ਘਰਵਾਲੀ ਨੂੰ ਕੀ ਪਤਾ ਲੱਗਣਾ, ਇੱਕ ਰਾਤ ਦੀ ਤਾਂ ਗੱਲ ਹੈ। ਪਰ ਉਸ ਦਿਨ ਮੇਰੇ ਹੋਸ਼ ਉੱਡ ਗਏ। ਅਰਬੀ ਮਾਲਕਣ ਨੇ ਤੇਲ ਪੀ ਕੇ। ਮੇਰੀ ਘਰਵਾਲੀ ਨੂੰ ਮਹਿੰਗੀਆਂ-ਮਹਿੰਗੀਆਂ ਚੀਜ਼ਾਂ ਖਰੀਦਣ ਦਾ ਬਹੁਤ ਸ਼ੌਕ ਸੀ। ਘਰ ਦੀ ਹਰੇਕ ਚੀਜ਼ ਉਹ ਕੀਮਤੀ ਖਰੀਦਦੀ, ਇੰਨਾ ਖਰਚਾ ਕਰਦੀ ਕਿ ਉਸ ਨੂੰ ਮੇਰੀ ਕੋਈ ਪਰਵਾਹ ਨਹੀਂ ਸੀ, ਬਸ ਪੈਸਾ ਚਾਹੀਦਾ ਸੀ। ਉਸ ਨੂੰ ਮੈਂ ਘਰ ਆਇਆ ਤਾਂ ਕਹਿਣ ਲੱਗੀ ਕਿ ਤੈਨੂੰ ਹੁਣ ਉਸ ਦੇ ਨਾਲ ਹੀ ਰਹਿਣਾ ਪੈਣਾ ਜਿਸ ਨੇ ਤੈਨੂੰ ਖਰੀਦਿਆ ਹੈ। ਇਹ ਸੁਣ ਕੇ ਮੈਨੂੰ ਆਪਣੀ ਘਰਵਾਲੀ 'ਤੇ ਬਹੁਤ ਗੁੱਸਾ ਆਇਆ। ਮੈਂ ਉਸ ਦੇ ਮੂੰਹ 'ਤੇ ਦੋ ਥੱਪੜ ਮਾਰੇ। ਉਹ ਬੜੀ ਜਿੱਦੀ ਸੀ, ਮੇਰੇ ਤੋਂ ਕੁੱਟ ਖਾਂਦੀ ਰਹੀ ਤੇ ਫਿਰ ਸੌਂ ਗਈ। ਸਮਾਨ ਦੀ ਖਰੀਦਦਾਰੀ ਕਰਨ ਦੇ ਨਾਲ-ਨਾਲ ਉਸ ਨੂੰ ਪਾਰਟੀਆਂ ਵਿੱਚ ਜਾਣਾ ਤੇ ਉੱਥੇ ਡਰਿੰਕ ਕਰਨ ਦੀ ਵੀ ਆਦਤ ਸੀ। ਇਸ ਲਈ ਕਿਸੇ ਨੇ ਉਸ ਰਾਤ ਉਸ ਨੂੰ ਪਿਲਾ ਦਿੱਤੀ ਅਤੇ ਉਹ ਬਾਜ਼ਾਰ ਵਿੱਚ ਸਮਾਨ ਹੀ ਖਰੀਦਦੀ ਰਹੀ ਅਤੇ ਪੈਸੇ ਖਰਚ ਕਰਦੀ ਰਹੀ। ਆਖਰਕਾਰ ਆਪਣੇ ਮਹਿੰਗੇ ਸ਼ੌਕਾਂ ਦੇ ਚੱਕਰ ਵਿੱਚ ਉਸ ਨੇ ਮੈਨੂੰ ਹੀ ਵੇਚ ਦਿੱਤਾ। ਮੈਂ ਸਾਰੀ ਰਾਤ ਸੋਚਦਾ ਰਿਹਾ ਕਿ ਹੁਣ ਮੈਂ ਕੀ ਕਰਾਂਗਾ। ਮੇਰਾ ਨਾਮ ਰੋਹਿਤ ਹੈ। ਮੈਂ ਪੜ੍ਹਿਆ ਲਿਖਿਆ ਸੋਹਣਾ ਸੁਨੱਖਾ ਨੌਜਵਾਨ ਸੀ। ਮੇਰਾ ਸੰਬੰਧ ਇੱਕ ਬਹੁਤ ਹੀ ਸ਼ਰੀਫ ਘਰ ਨਾਲ ਸੀ। ਮਾਂ-ਪਿਓ ਵੀ ਸ਼ਰੀਫ ਸੀ। ਉਹਨਾਂ ਨੇ ਮੈਨੂੰ ਪੜ੍ਹਾਇਆ ਲਿਖਾਇਆ। ਮੈਂ ਆਪਣੀ ਪੜ੍ਹਾਈ ਪੂਰੀ ਕਰ ਲਿੱਤੀ ਸੀ। ਮੇਰੇ ਮਾਂ-ਪਿਓ ਅਚਾਨਕ ਹੀ ਇੱਕ ਐਕਸੀਡੈਂਟ ਵਿੱਚ ਮਾਰੇ ਗਏ। ਇੱਕ ਭੈਣ ਸੀ ਜੋ ਵਿਆਹੀ ਸੀ। ਮੈਂ ਸਕੂਲ ਵਿੱਚ ਨੌਕਰੀ ਕਰਦਾ ਸੀ, ਪਰ ਮੇਰੇ ਚਾਚੇ ਦੀ ਨੂੰਹ ਨੇ ਮੇਰਾ ਰਿਸ਼ਤਾ ਇਸ ਅਨਪੜ੍ਹ ਤੇ ਬਦਤਮੀਜ਼ ਕੁੜੀ ਨਾਲ ਕਰ ਦਿੱਤਾ, ਜੋ ਅੱਜ ਮੈਨੂੰ ਨਸ਼ੇ ਵਿੱਚ ਹਾਰ ਗਈ ਸੀ। ਸਵੇਰੇ ਉੱਠੀ ਤਾਂ ਉਸ ਦਾ ਨਸ਼ਾ ਉਤਰ ਗਿਆ ਸੀ ਤੇ ਨਾਲ ਹੀ ਉਹ ਜ਼ੋਰ-ਜ਼ੋਰ ਦੀ ਰੋਣ ਲੱਗੀ ਤੇ ਮੇਰੇ ਪੈਰਾਂ ਵਿੱਚ ਗਿਰ ਕੇ ਕਹਿਣ ਲੱਗੀ, ਮੇਰੀਆਂ ਸਹੇਲੀਆਂ ਨੇ ਮੈਨੂੰ ਕੋਲਡ ਡਰਿੰਕ ਵਿੱਚ ਸ਼ਰਾਬ ਪਿਲਾ ਦਿੱਤੀ, ਇਸ ਲਈ ਮੈਂ ਆਪਣੇ ਹੋਸ਼ ਖੋ ਬੈਠੀ ਤੇ ਮੈਨੂੰ ਨਸ਼ੇ ਵਿੱਚ ਯਾਦ ਹੀ ਨਾ ਰਿਹਾ। ਮੈਂ ਤੁਹਾਨੂੰ ਹਾਰ ਗਈ, ਪਰ ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ, ਇਸ ਲਈ ਤੈਨੂੰ ਉਸ ਔਰਤ ਦੇ ਹਵਾਲੇ ਨਹੀਂ ਕਰਾਂਗੀ। ਮੈਂ ਸਾਰੀ ਰਾਤ ਜਾਗਦਾ ਰਿਹਾ। ਮੈਂ ਇਹੀ ਸੋਚ ਕੇ ਪਰੇਸ਼ਾਨ ਹੋ ਰਿਹਾ ਸੀ, ਆਖਰ ਇਹੋ ਜਿਹੇ ਹਾਲਾਤਾਂ 'ਚੋਂ ਕਿੱਦਾਂ ਬਾਹਰ ਆਵਾਂਗਾ। ਘਰਵਾਲੀ ਦੀ ਗੱਲ ਸੁਣ ਕੇ ਮੈਨੂੰ ਕੁਝ ਉਮੀਦ ਹੋਈ। ਮੈਂ ਜਲਦੀ ਨਾਲ ਉਸ ਦੇ ਕੋਲ ਜਾ ਕੇ ਬੈਠ ਗਿਆ ਤੇ ਕਿਹਾ, ਕੀ ਇਹ ਹੋ ਸਕਦਾ ਹੈ? ਇਹ ਸੁਣ ਕੇ ਮੇਰੀ ਘਰਵਾਲੀ ਕਹਿਣ ਲੱਗੀ, ਹਾਂ, ਮੈਂ ਹੁਣੇ ਉਸ ਦੇ ਕੋਲ ਜਾ ਕੇ ਗੱਲ ਕਰਦੀ ਹਾਂ ਤੇ ਉਸ ਨੂੰ ਕਹਿੰਦੀ ਹਾਂ ਕਿ ਮੈਂ ਆਪਣੇ ਘਰ ਵਾਲੇ ਦੇ ਬਦਲੇ ਤੈਨੂੰ ਪੈਸੇ ਦੇ ਦੂੰਗੀ। ਉਹ ਮੇਰੀ ਦੋਸਤ ਹੈ, ਮੈਂ ਜਾਣਦੀ ਹਾਂ ਉਹ ਬਹੁਤ ਲਾਲਚੀ ਹੈ। ਘਰਵਾਲੀ ਦੀ ਗੱਲ ਸੁਣ ਕੇ ਮੈਂ ਖੁਸ਼ ਹੋ ਗਿਆ ਸੀ। ਉਸ ਨੂੰ ਕਿਹਾ ਕਿ ਤੂੰ ਜਲਦੀ ਜਾ ਕੇ ਆਪਣੀ ਦੋਸਤ ਨਾਲ ਗੱਲ ਕਰ। ਮੇਰੀ ਘਰਵਾਲੀ ਹੁਣ ਪਛਤਾ ਰਹੀ ਸੀ, ਇਸ ਲਈ ਉਹ ਜਲਦੀ-ਜਲਦੀ ਸਹੇਲੀ ਦੇ ਕੋਲ ਚਲੀ ਗਈ। ਮੈਂ ਉਸ ਦੇ ਜਾਂਦੇ ਹੀ ਪਰਮਾਤਮਾ ਦਾ ਧਿਆਨ ਧਰਨ ਲੱਗਿਆ।
ਜਦੋਂ ਤੱਕ ਮੇਰੀ ਘਰਵਾਲੀ ਨਹੀਂ ਆਈ, ਮੈਂ ਬਹੁਤ ਬੇਚੈਨ ਸੀ। ਉਸ ਦੇ ਜਾਣ ਬਾਅਦ ਮੈਂ ਸੋਚਦਾ ਰਿਹਾ, ਆਖਰ ਜੇ ਉਸ ਦੀ ਸਹੇਲੀ ਨੇ ਨਾਂਹ ਕਰ ਦਿੱਤੀ ਤਾਂ ਮੈਂ ਤਾਂ ਆਪਣੀ ਜਾਨ ਦੇ ਦੇਣੀ ਆ, ਪਰ ਮੈਂ ਇਹ ਘਰ ਛੱਡ ਕੇ ਨਹੀਂ ਜਾਣਾ। ਪਰ ਪਰਮਾਤਮਾ ਨੇ ਮੇਰੀ ਸੁਣ ਲਈ, ਕਿਉਂਕਿ ਮੇਰੀ ਘਰਵਾਲੀ ਜਦੋਂ ਆਈ ਬਹੁਤ ਖੁਸ਼ ਸੀ। ਕਹਿਣ ਲੱਗੀ, ਮੇਰੀ ਸਹੇਲੀ ਮੰਨ ਗਈ। ਉਸ ਨੇ ਕਿਹਾ, ਜੇ ਤੂੰ ਮੈਨੂੰ ਆਪਣੇ ਘਰਵਾਲੇ ਦੇ ਬਦਲੇ ਪੈਸੇ ਦੇਵੇਂਗੀ ਤਾਂ ਮੈਂ ਉਸ ਨੂੰ ਛੱਡ ਦੇਵਾਂਗੀ। ਪਰ ਜਦੋਂ ਮੇਰੀ ਘਰਵਾਲੀ ਨੇ ਮੈਨੂੰ ਪੈਸੇ ਦੱਸੇ, ਉਹ ਤਾਂ ਮੈਂ ਇਸ ਜਨਮ ਵਿੱਚ ਚੁਕਾ ਨਹੀਂ ਸਕਦਾ ਸੀ। ਮੈਂ ਰੋਣ ਲੱਗਿਆ ਅਤੇ ਆਪਣੀ ਘਰਵਾਲੀ ਨੂੰ ਕਿਹਾ ਕਿ ਆਪਾਂ ਇੰਨੇ ਪੈਸੇ ਕਿੱਥੋਂ ਲੈ ਕੇ ਆਵਾਂਗੇ?
ਸੁਣ ਕੇ
ਉਹ ਕਹਿਣ ਲੱਗੀ, ਮੈਂ ਆਪਣੀ ਸਹੇਲੀ ਤੋਂ ਇੱਕ ਮਹੀਨੇ ਦਾ ਸਮਾਂ ਲੈ ਲਿਆ ਹੈ ਤੇ ਇੰਨੇ ਵਿੱਚ ਕਿਤੇ ਨਾ ਕਿਤੋਂ ਪੈਸੇ ਆ ਹੀ ਜਾਣਗੇ। ਇੱਕ ਮਹੀਨੇ ਅੰਦਰ ਮੈਂ ਉਸ ਨੂੰ ਦੇ ਦੇਵਾਂਗੀ। ਘਰਵਾਲੀ ਦੀ ਗੱਲ ਸੁਣ ਕੇ ਮੈਂ ਉਸ ਨੂੰ ਕਿਹਾ, ਪਰ ਇੰਨੇ ਪੈਸੇ ਇੱਕ ਮਹੀਨੇ 'ਚ ਮੈਂ ਕਿੱਦਾਂ ਕਮਾਊਂਗਾ? ਤੂੰ ਹਾਲੇ ਤੱਕ ਸਿਰਫ ਪੈਸੇ ਲੁਟਾਏ ਨੇ, ਤੈਨੂੰ ਤਾਂ ਇੱਕੋ ਹੀ ਕੰਮ ਆਉਂਦਾ। ਮੇਰੇ ਇਸ ਤਰ੍ਹਾਂ ਗੱਲ ਕਰਨ 'ਤੇ ਉਹ ਕਹਿਣ ਲੱਗੀ, ਤੂੰ ਹਮੇਸ਼ਾ ਮੈਨੂੰ ਖਰਚਾ ਘੱਟ ਕਰਨ ਲਈ ਕਹਿੰਦਾ ਸੀ, ਪਰ ਮੈਂ ਤੇਰੀ ਗੱਲ ਨਹੀਂ ਮੰਨੀ। ਇਸ ਵਾਰੀ ਮੈਂ ਬਦਲ ਗਈ ਹਾਂ, ਕਿਉਂਕਿ ਮੈਂ ਤੇਰੇ ਬਿਨਾਂ ਨਹੀਂ ਜੀ ਸਕਦੀ। ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ। ਇਸ ਲਈ ਮੈਂ ਫੈਸਲਾ ਕਰ ਲਿਆ ਕਿ ਹੁਣ ਮੈਂ ਅਰਬ ਜਾ ਕੇ ਦਿਨ ਰਾਤ ਮਿਹਨਤ ਕਰੂੰਗੀ ਤੇ ਤੇਰੀ ਸਹੇਲੀ ਦੇ ਲਈ ਸਾਰੇ ਪੈਸੇ ਇਕੱਠੇ ਕਰਾਂਗਾ, ਇੱਕ ਮਹੀਨੇ ਦੇ ਅੰਦਰ ਵਾਪਸ ਕਰ ਦੇਵਾਂਗਾ। ਇਹ ਸੁਣ ਕੇ ਮੇਰੀ ਘਰਵਾਲੀ ਖੁਸ਼ ਹੋ ਗਈ। ਫਿਰ ਉਹ ਮੈਨੂੰ ਡਰਦੇ ਡਰਦੇ ਕਹਿਣ ਲੱਗੀ ਕਿ ਤੁਸੀਂ ਅਰਬ ਜਾਣ ਲਈ ਪੈਸੇ ਕਿੱਥੋਂ ਲੈ ਕੇ ਆਓਗੇ? ਮੈਂ ਸੁਣਿਆ ਕਿ ਉੱਥੋਂ ਦਾ ਵੀਜ਼ਾ ਤਾਂ ਬਹੁਤ ਮਹਿੰਗਾ ਹੁੰਦਾ। ਮੈਂ ਉਸ ਨੂੰ ਕਿਹਾ ਕਿ ਤੂੰ ਚਿੰਤਾ ਨਾ ਕਰ, ਮੈਂ ਇਸ ਦਾ ਵੀ ਬੰਦੋਬਸਤ ਕਰ ਲਿੱਤਾ। ਮੈਂ ਆਪਣੇ ਦੋਸਤ ਤੋਂ ਉਧਾਰ ਪੈਸੇ ਲਿੱਤੇ ਨੇ ਤੇ ਪੈਸੇ ਮੈਂ ਆਪਣੇ ਤੇ ਤੇਰੀ ਵੀਜ਼ੇ ਦਾ ਟਿਕਟ ਦਾ ਇੰਤਜ਼ਾਮ ਕਰ ਦੇਵਾਂਗਾ। ਘਰਵਾਲੀ ਹੈਰਾਨ ਹੋ ਗਈ। ਉਸ ਨੇ ਕਿਹਾ ਕਿ ਮੈਂ ਤੇਰੇ ਨਾਲ ਅਰਬ ਜਾ ਕੇ ਕੀ ਕਰੂੰਗੀ? ਉਹ ਕਹਿਣ ਲੱਗਾ, ਮੈਂ ਤੈਨੂੰ ਇੱਥੇ ਇਕੱਲਾ ਨਹੀਂ ਛੱਡ ਸਕਦਾ, ਇਸ ਲਈ ਤੈਨੂੰ ਮੇਰੇ ਨਾਲ ਹੀ ਜਾਣਾ ਪੈਣਾ। ਇਹ ਸੁਣ ਕੇ ਮੈਨੂੰ ਅਹਿਸਾਸ ਹੋਇਆ ਕਿ ਮੇਰੀ ਘਰਵਾਲੀ ਦੀ ਗੱਲ ਬਿਲਕੁਲ ਠੀਕ ਸੀ। ਮੈਨੂੰ ਆਪਣੇ ਘਰ ਵਾਲੇ ਦੇ ਨਾਲ ਹੀ ਜਾਣਾ ਚਾਹੀਦਾ ਸੀ। ਮੈਂ ਆਪਣੇ ਦੋਸਤ ਤੋਂ ਉਧਾਰ ਲਿੱਤਾ ਸੀ ਤੇ ਵੀਜ਼ਾ ਤੇ ਟਿਕਟ ਦਾ ਇੰਤਜ਼ਾਮ ਕਰ ਲਿਆ ਸੀ।
ਤੋਂ
ਅਸੀਂ ਦੋਨੋਂ ਅਰਬ ਪਹੁੰਚ ਗਏ ਤੇ ਸਾਨੂੰ ਇੱਕ ਫੈਕਟਰੀ ਵਿੱਚ ਨੌਕਰੀ ਲੱਭ ਲਈ ਤੇ ਉੱਥੇ ਕਰਨ ਲੱਗੇ, ਤਾਂ ਜੋ ਜਲਦੀ ਜਲਦੀ ਉਸ ਦੀ ਸਹੇਲੀ ਦਾ ਪੈਸਾ ਵਾਪਸ ਕਰ ਸਕੀਏ। ਘਰਵਾਲੀ ਪੜ੍ਹੀ ਲਿਖੀ ਨਾ ਹੋਣ ਕਰਕੇ ਤਨਖਾਹ ਥੋੜ੍ਹੀ ਘੱਟ ਸੀ, ਇਸ ਲਈ ਅਰਬ ਜਾ ਕੇ ਵੀ ਘਰ ਦਾ ਖਰਚਾ ਅਸੀਂ ਖਿੱਚ ਕੇ ਕਰਦੇ ਸੀ। ਆਉਂਦੇ ਹੀ ਮੈਨੂੰ ਤੇ ਮੇਰੀ ਘਰਵਾਲੀ ਨੂੰ ਕੰਮ ਅਤੇ ਰਹਿਣ ਦੀ ਥਾਂ ਮਿਲ ਗਈ ਸੀ, ਇਸ ਲਈ ਜੋ ਮਿਲਿਆ ਅਸੀਂ ਉਹੀ ਖਾ ਲੈਂਦੇ ਤੇ ਸੌਂ ਜਾਂਦੇ।
ਕੁਝ ਦਿਨਾਂ ਤੱਕ
ਮੈਂ ਪੜ੍ਹਿਆ ਲਿਖਿਆ ਸੀ, ਚੰਗੀ ਨੌਕਰੀ ਲੱਭ ਰਿਹਾ ਸੀ। ਨਾਲ ਨਾਲ ਇਹ ਵੀ ਡਰ ਸੀ ਕਿ ਮੇਰੀ ਘਰਵਾਲੀ ਨੇ ਜੋ ਬਹੁਤ ਜ਼ਿਆਦਾ ਉਧਾਰ ਲੈ ਲਿਆ, ਉਹ ਕਿੱਦਾਂ ਉਤਾਰਾਂਗੇ। ਪਰ ਜਿੱਦਾਂ ਜਿੱਦਾਂ ਦਿਨ ਬੀਤ ਰਹੇ ਸੀ, ਪੈਸਿਆਂ ਦੀ ਤੰਗੀ ਹੋਣ ਲੱਗੀ। ਸਾਨੂੰ ਖਾਣ ਦੇ ਵੀ ਲਾਲੇ ਪੈ ਗਏ ਸੀ। ਸਾਡੇ ਹਾਲਾਤ ਬਹੁਤ ਖਰਾਬ ਸੀ। ਸਿਰ 'ਤੇ ਕਰਜ਼ਾ ਚੜ੍ਹਦਾ ਹੀ ਜਾ ਰਿਹਾ ਸੀ। ਮੈਂ ਘਰਵਾਲੀ ਨੂੰ ਕਿਹਾ ਕਿ ਤੈਨੂੰ ਵੀ ਕੋਈ ਨਾ ਕੋਈ ਨੌਕਰੀ ਕਰਨੀ ਪੈਣੀ, ਤਾਂ ਜੋ ਕਰਜ਼ਾ ਉਤਰਨ ਵਿੱਚ ਮੇਰੀ ਮਦਦ ਹੋ ਸਕੇ। ਬਹੁਤ ਹੱਥ ਪੈਰ ਮਾਰਨ ਦੇ ਬਾਵਜੂਦ ਉਸ ਨੂੰ ਨੌਕਰੀ ਨਾ ਮਿਲੀ। ਇਹ ਦੇਖ ਕੇ ਮੇਰੀ ਘਰਵਾਲੀ ਨੇ ਕਿਹਾ ਕਿ ਤੂੰ ਕੋਈ ਕੰਮ ਨਾ ਕਰ, ਪਰ ਮੈਂ ਉਸ ਨੂੰ ਕਿਹਾ ਕਿ ਸਾਡੇ ਤੇ ਲੱਖਾਂ ਦਾ ਕਰਜ਼ਾ, ਜੇ ਦੋਨਾਂ ਨੇ ਮਿਲ ਕੇ ਕੰਮ ਨਾ ਕੀਤਾ ਤਾਂ ਕਿੱਦਾਂ ਕਰਜ਼ ਚੁਕਾਵਾਂਗੇ। ਇਸ ਲਈ ਘਰਵਾਲੀ ਦੇ ਮਨ੍ਹਾ ਕਰਨ ਦੇ ਬਾਵਜੂਦ ਵੀ ਮੈਂ ਕੰਮ ਲੱਭ ਰਿਹਾ ਸੀ। ਸਾਊਦੀ ਅਰਬ ਆ ਕੇ ਮੈਨੂੰ ਕੁਝ ਲੋਕ ਜਾਣਨ ਲੱਗੇ ਸੀ। ਮੈਂ ਨੇੜੇ ਤੇੜੇ ਦੇ ਕੁਝ ਆਦਮੀਆਂ ਨਾਲ ਜ਼ਿਕਰ ਕੀਤਾ ਤਾਂ ਇੱਕ ਆਦਮੀ ਨੇ ਦੱਸਿਆ ਕਿ ਅਰਬੀ ਮਾਲਕਣ ਹੈ, ਉਸ ਨੂੰ ਇੱਕ ਨੌਕਰ ਦੀ ਲੋੜ ਹੈ। ਇਹ ਸੁਣ ਕੇ ਮੈਂ ਖੁਸ਼ ਹੋ ਗਿਆ ਤੇ ਘਰਵਾਲੀ ਨੂੰ ਮੈਂ ਉਸ ਕੰਮ ਬਾਰੇ ਦੱਸਿਆ ਕਿ ਉਸ ਦੇ ਘਰ ਜਾਣਾ ਹੈ। ਘਰਵਾਲੀ ਜਾਣਦੀ ਸੀ ਸਾਨੂੰ ਪੈਸਿਆਂ ਦੀ ਬਹੁਤ ਲੋੜ ਹੈ, ਇਸ ਲਈ ਉਸ ਨੇ ਮੈਨੂੰ ਉਸ ਦੇ ਘਰ ਜਾਣ ਦੀ ਇਜਾਜ਼ਤ ਦੇ ਦਿੱਤੀ। ਮੈਂ ਉੱਥੇ ਗਿਆ ਤਾਂ ਸਭ ਦੇਖ ਕੇ ਹੱਕਾ ਬੱਕਾ ਰਹਿ ਗਿਆ। ਉਸ ਘਰ ਵਿੱਚ ਸੋਲਾਂ ਸਤਾਰਾਂ ਨੌਕਰ ਕੰਮ ਕਰਦੇ ਸੀ। ਮੈਂ ਤਾਂ ਦੇਖ ਕੇ ਹੀ ਪਰੇਸ਼ਾਨ ਹੋ ਗਿਆ ਕਿਉਂਕਿ ਉਸ ਕੋਲ ਤਾਂ ਬਹੁਤ ਲੋਕ ਸੀ, ਫਿਰ ਉਹ ਮੈਨੂੰ ਕੰਮ ਤੇ ਕਿਉਂ ਰੱਖੂਗੀ? ਇਸ ਲਈ ਅਰਬੀ ਮਾਲਕਣ ਕੋਲ ਡਰਦੇ ਡਰਦੇ ਪਹੁੰਚਿਆ, ਪਰ ਜਿੱਦਾਂ ਹੀ ਉਸ ਨੇ ਮੈਨੂੰ ਵੇਖਿਆ, ਝੱਟ ਕੰਮ ਦੇ ਦਿੱਤਾ ਤੇ ਕਿਹਾ ਕਿ ਤੂੰ ਮੇਰੇ ਕਮਰੇ ਦੀ ਸਫਾਈ ਕਰ ਦਿਆ ਕਰ ਅਤੇ ਰਾਤ ਦੇ ਨੌ ਵਜੇ ਤੋਂ ਬਾਅਦ ਆਪਣੇ ਘਰ ਜਾਣਾ। ਮੈਨੂੰ ਦਿਨ ਦੇ ਸਮੇਂ ਘਰ ਦਾ ਕੰਮ ਕਰਨਾ ਸੀ, ਇਸ ਲਈ ਮੈਂ ਹਾਮੀ ਭਰ ਦਿੱਤੀ। ਅਰਬੀ ਮਾਲਕਣ ਨੇ ਮੈਨੂੰ ਜੋ ਤਨਖਾਹ ਦੱਸੀ ਬਹੁਤ ਘੱਟ ਸੀ, ਪਰ ਮੈਂ ਸੋਚਿਆ ਕਿ ਮਾਲਕਣ ਤੋਂ ਜਲਦ ਹੀ ਕਹੂੰਗਾ ਕਿ ਮੇਰੀ ਤਨਖਾਹ ਵਧਾ ਦੇਵੇ। ਮੈਂ ਉਸ ਦੇ ਘਰ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਸ ਦੇ ਘਰ ਮੇਰਾ ਪਹਿਲਾ ਦਿਨ ਸੀ, ਇਸ ਲਈ ਮੈਂ ਕਿਸੇ ਨੌਕਰ ਦੇ ਨਾਲ ਜ਼ਿਆਦਾ ਗੱਲ ਨਹੀਂ ਕੀਤੀ।
ਇਸ
ਮੈਂ ਅਰਬੀ ਮਾਲਕਣ ਦੇ ਕਮਰੇ ਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ, ਜਿਸ ਵਿੱਚ ਮੇਰਾ ਕੰਮ ਸੀ। ਇਸ ਲਈ ਮੈਨੂੰ ਕਮਰੇ ਦੀ ਸਫਾਈ ਕਰਦੇ ਕਰਦੇ ਸ਼ਾਮ ਹੋ ਗਈ। ਕਮਰਾ ਵੀ ਬਹੁਤ ਵੱਡਾ ਸੀ, ਇਸ ਲਈ ਸਵੇਰ ਤੋਂ ਸ਼ਾਮ ਹੋ ਗਈ ਸੀ। ਮੈਂ ਸਫਾਈ ਤੋਂ ਵਿਹਲਾ ਹੋਇਆ ਤਾਂ ਰਸੋਈ ਵਿੱਚ ਆ ਗਿਆ। ਉੱਥੇ ਜਿਹੜਾ ਨੌਕਰ ਸੀ ਉਸ ਨੇ ਮੈਨੂੰ ਖਾਣ ਲਈ ਰੋਟੀ ਦਿੱਤੀ। ਮੈਨੂੰ ਬਹੁਤ ਭੁੱਖ ਲੱਗੀ ਸੀ, ਇਸ ਲਈ ਮੈਂ ਉੱਥੇ ਹੀ ਬੈਠ ਕੇ ਖਾਣ ਲੱਗਾ।
ਇਸ
ਮੇਰੇ ਵੇਖਦੇ ਵੇਖਦੇ ਹੋਰ ਨੌਕਰ ਆ ਕੇ ਰੋਟੀ ਖਾਣ ਲੱਗੇ ਤੇ ਇੱਕ ਦੂਜੇ ਨਾਲ ਗੱਲਾਂ ਕਰਨ ਲੱਗੇ ਕਿ ਅੱਜ ਕਿਸ ਦੀ ਵਾਰੀ ਹੈ। ਇਹ ਸੁਣ ਕੇ ਉਹਨਾਂ ਵਿੱਚੋਂ ਪੰਜ ਨੌਕਰਾਂ ਨੇ ਹੱਥ ਖੜ੍ਹਾ ਕਰ ਦਿੱਤਾ ਤੇ ਬਾਕੀ ਨੌਕਰ ਖੁਸ਼ੀ-ਖੁਸ਼ੀ ਰੋਟੀ ਖਾਣ ਲੱਗੇ। ਇਹ ਸਭ ਦੇਖ ਕੇ ਮੈਂ ਪਰੇਸ਼ਾਨ ਹੋ ਗਿਆ ਸੀ, ਆਖਰ ਇਹ ਕੀ ਮਾਜਰਾ ਹੈ। ਮੈਂ ਇੱਥੇ ਨਵਾਂ-ਨਵਾਂ ਸੀ, ਇਸ ਲਈ ਮੈਂ ਸੋਚਿਆ ਕਿ ਮੈਨੂੰ ਉਹਨਾਂ ਦੇ ਕੰਮ ਵਿੱਚ ਦਖਲ ਨਹੀਂ ਦੇਣੀ ਚਾਹੀਦੀ। ਇਹ ਸਭ ਮੇਰੇ ਤੋਂ ਪਹਿਲਾਂ ਤੋਂ ਇੱਥੇ ਸੀ, ਇਸ ਲਈ ਉਹਨਾਂ ਨੂੰ ਇਸ ਘਰ ਦੇ ਬਾਰੇ ਜ਼ਿਆਦਾ ਪਤਾ ਸੀ। ਇਸ ਲਈ ਮੈਂ ਰੋਟੀ ਖਾਈ ਤੇ ਘਰ ਜਾਣ ਲਈ ਨਿਕਲ ਗਿਆ। ਫਿਰ ਇੱਕ ਨੌਕਰ ਨੇ ਮੈਨੂੰ ਰੋਕ ਲਿੱਤਾ ਤੇ ਕਿਹਾ ਕਹਿਣ ਲੱਗਾ, ਮਾਲਕਣ ਨੇ ਕਿਹਾ ਅੱਜ ਤੋਂ ਤੂੰ ਆਪਣੀ ਘਰਵਾਲੀ ਦੀ ਰੋਟੀ ਵੀ ਇੱਥੋਂ ਲੈ ਕੇ ਜਾਇਆ ਕਰ।
ਤੇ
ਇਹ ਕਹਿ ਕੇ ਉਸ ਨੇ ਮੈਨੂੰ ਇੱਕ ਬਹੁਤ ਵੱਡਾ ਟਿਫਨ ਦਿੱਤਾ। ਇਹ ਦੇਖ ਕੇ ਮੈਂ ਤਾਂ ਖੁਸ਼ ਹੋ ਗਿਆ ਸੀ ਤੇ ਉਸ ਅਰਬੀ ਮਾਲਕਣ ਨੂੰ ਮੈਂ ਦੁਆਵਾਂ ਦਿੰਦਾ ਹੋਇਆ ਆਪਣੇ ਘਰ ਜਾ ਰਿਹਾ ਸੀ। ਮੈਂ ਬਹੁਤ ਖੁਸ਼ ਸੀ। ਮੇਰੀ ਘਰਵਾਲੀ ਕਰਜ਼ਾ ਉਤਾਰਨ ਲਈ ਓਵਰ ਟਾਈਮ ਕਰਦੀ ਸੀ, ਇਸ ਲਈ ਰਾਤ ਦੇ ਗਿਆਰਾਂ ਵਜੇ ਘਰ ਆਈ। ਉਦੋਂ ਤੱਕ ਮੈਂ ਸੌਂ ਗਿਆ ਸੀ। ਮੇਰੀ ਘਰਵਾਲੀ ਨੇ ਮੈਨੂੰ ਜਗਾਉਂਦੇ ਕਿਹਾ, ਤੇ ਅੱਜ ਤੂੰ ਰੋਟੀ ਨਹੀਂ ਬਣਾਈ? ਮੈਂ ਜਲਦ ਤੋਂ ਉੱਠਿਆ ਤੇ ਅਰਬੀ ਮਾਲਕਣ ਦੇ ਘਰ ਤੋਂ ਲਿਆਂਦਾ ਹੋਇਆ ਟਿਫਨ ਉਸ ਦੇ ਸਾਹਮਣੇ ਰੱਖ ਦਿੱਤਾ।
ਇੰਨਾ
ਇੰਨਾ ਜ਼ਿਆਦਾ ਤੇ ਸਵਾਦ ਖਾਣਾ ਦੇਖ ਕੇ ਕਹਿਣ ਲੱਗੀ, ਕੱਲ੍ਹ ਤੋਂ ਰੋਟੀ ਤੇ ਖਰਚ ਨਾ ਕਰੀਂ, ਆਪਾਂ ਪੈਸੇ ਬਚਾਉਣੇ ਨੇ। ਇਹ ਸੁਣ ਕੇ ਮੈਂ ਮੁਸਕਰਾ ਦਿੱਤਾ ਤੇ ਉਸ ਨੂੰ ਦੱਸਿਆ ਕਿ ਇਹ ਸਾਰਾ ਖਾਣਾ ਮੈਂ ਘਰ ਨਹੀਂ ਬਣਾਇਆ, ਮੈਨੂੰ ਮੇਰੀ ਮਾਲਕਣ ਨੇ ਤੇਰੇ ਲਈ ਦਿੱਤਾ ਹੈ। ਮੇਰੀ ਗੱਲ ਸੁਣ ਕੇ ਉਹ ਬੜੀ ਹੈਰਾਨੀ ਨਾਲ ਮੇਰੇ ਵੱਲ ਵੇਖਣ ਲੱਗੀ ਤੇ ਕਹਿਣ ਲੱਗੀ, ਉਹ ਤੇਰੇ 'ਤੇ ਬੜੀ ਮਿਹਰਬਾਨ ਹੈ। ਇਹ ਸੁਣ ਕੇ ਮੈਂ ਕਿਹਾ ਕਿ ਸ਼ਾਇਦ ਇਸ ਲਈ ਕਿ ਉਹ ਬਹੁਤ ਅਮੀਰ ਹੈ। ਮੇਰੀ ਘਰਵਾਲੀ ਨੇ ਕਿਹਾ ਕਿ ਅਰਬੀ ਮਾਲਕਣਾਂ ਬਹੁਤ ਅਯਾਸ਼ ਹੁੰਦੀਆਂ ਨੇ, ਇਸ ਲਈ ਉਸ ਤੋਂ ਬਚ ਕੇ ਰਹੀਂ। ਅਗਲੇ ਦਿਨ ਮੈਂ ਕੰਮ ਕਰਨ ਆਇਆ ਤਾਂ ਮੈਨੂੰ ਫੇਰ ਤੋਂ ਉਹੀ ਕੰਮ ਕਰਨਾ ਸੀ, ਸਗੋਂ ਬਾਕੀ ਦੇ ਨੌਕਰ ਮੈਨੂੰ ਨਜ਼ਰ ਨਹੀਂ ਆ ਰਹੇ ਸੀ। ਮੈਂ ਆਪਣਾ ਕੰਮ ਕਰਨਾ ਸੀ, ਇਸ ਲਈ ਕਮਰੇ ਵਿੱਚ ਜਾ ਕੇ ਸਫਾਈ ਕਰਨੀ ਸ਼ੁਰੂ ਕਰ ਦਿੱਤੀ। ਮੈਂ ਅੰਦਰ ਗਿਆ ਤਾਂ ਪਰੇਸ਼ਾਨ ਹੋ ਗਿਆ ਕਿਉਂਕਿ ਮਾਲਕਣ ਹਲੇ ਸੁੱਤੀ ਨਹੀਂ ਉੱਠੀ ਸੀ, ਉਹ ਬਿਸਤਰੇ ਦੇ ਵਿੱਚ ਹੀ ਸੀ। ਮੈਂ ਉੱਥੋਂ ਵਾਪਸ ਜਾਣ ਲੱਗਿਆ ਕਿਉਂਕਿ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤਾਂ ਉਸ ਦੀ ਅੱਖ ਖੁੱਲ੍ਹ ਗਈ ਤੇ ਉਸ ਨੇ ਮੈਨੂੰ ਕਿਹਾ ਕਿ ਤੂੰ ਬਾਹਰ ਜਾ ਕੇ ਬੈਠ, ਅੱਜ ਮੈਨੂੰ ਉੱਠਣ ਵਿੱਚ ਦੇਰ ਹੋ ਗਈ, ਮੈਂ ਬਾਹਰ ਆਉਂਦੀ ਹਾਂ। ਮੇਰੀ ਨਜ਼ਰ ਰਸੋਈ ਵਿੱਚ ਕੰਮ ਕਰਦੇ ਨੌਕਰ 'ਤੇ ਪਈ ਜੋ ਇਕੱਲਾ ਰਸੋਈ ਵਿੱਚ ਕੰਮ ਕਰ ਰਿਹਾ ਸੀ। ਮੈਂ ਉਸ ਕੋਲ ਗਿਆ ਤੇ ਪੁੱਛਿਆ ਕਿ ਅੱਜ ਬਾਕੀ ਨੌਕਰ ਕਿੱਥੇ ਨੇ? ਇਹ ਸੁਣ ਕੇ ਉਹ ਕਹਿਣ ਲੱਗਿਆ ਕਿ ਅਸੀਂ ਪੰਦਰਾਂ ਨੌਕਰ ਹਾਂ, ਪਰ ਸਾਡੀ ਸਭ ਦੀ ਡਿਊਟੀ ਅਲੱਗ-ਅਲੱਗ ਹੈ। ਜਿਨ੍ਹਾਂ ਸੱਤ ਨੌਕਰਾਂ ਨੇ ਰਾਤੀਂ ਕੰਮ ਕੀਤਾ ਸੀ, ਉਹ ਸਵੇਰੇ ਹੁੰਦੇ ਹੀ ਆਪਣੇ ਘਰ ਚਲੇ ਗਏ ਤੇ ਕੁਝ ਦੇਰ ਆਰਾਮ ਕਰਨ ਤੋਂ ਬਾਅਦ ਵਾਪਸ ਆਉਣਗੇ ਅਤੇ ਬਾਕੀ ਦੇ ਨੌਕਰ ਇੱਥੇ ਹੀ ਨੇ। ਮੈਂ ਸੋਚਦਾ ਰਹਿ ਗਿਆ ਸੀ ਕਿ ਰਾਤ ਨੂੰ ਉਹ ਕੀ ਕੰਮ ਕਰਦੇ ਸੀ। ਇਹ ਸੁਣ ਕੇ ਮੈਂ ਚੌਂਕ ਗਿਆ ਤੇ ਉਸ ਨੇ ਮੈਨੂੰ ਪੁੱਛਿਆ ਕਿ ਮੇਰਾ ਕੰਮ ਤਾਂ ਮਾਲਕਣ ਦਾ ਕਮਰਾ ਸਾਫ਼ ਕਰਨਾ ਹੈ ਤੇ ਤੁਸੀਂ ਲੋਕ ਕੀ ਕਰਦੇ ਹੋ? ਇਹ ਸੁਣ ਕੇ ਉਹ ਕਹਿਣ ਲੱਗਾ, ਤੂੰ ਕੁਝ ਦਿਨ ਇੱਥੇ ਰਹੇਂਗਾ ਤਾਂ ਤੈਨੂੰ ਪਤਾ ਲੱਗ ਜਾਊ। ਇਹ ਸੁਣ ਕੇ ਮੈਨੂੰ ਪਤਾ ਲੱਗ ਗਿਆ ਸੀ ਕਿ ਮੈਨੂੰ ਆਪਣੇ ਕੰਮ ਦੇ ਬਾਰੇ ਉਹ ਨਹੀਂ ਦੱਸਣਾ ਚਾਹੁੰਦੇ, ਇਸ ਲਈ ਉਸ ਨੇ ਗੱਲ ਟਾਲ ਦਿੱਤੀ ਸੀ। ਮੈਂ ਵੀ ਉਸ ਨੂੰ ਦੁਬਾਰਾ ਨਹੀਂ ਪੁੱਛਿਆ ਅਤੇ ਅਰਬੀ ਮਾਲਕਣ ਨਾਸ਼ਤਾ ਕਰਕੇ ਘਰ ਤੋਂ ਬਾਹਰ ਨਿਕਲ ਗਈ। ਜਦੋਂ ਕਿ ਮੈਂ ਉਸ ਦੇ ਕਮਰੇ ਵਿੱਚ ਗਿਆ, ਸਫਾਈ ਕਰਨ ਲੱਗਿਆ। ਕੰਮ ਕਰਦੇ ਮੈਨੂੰ ਦੁਪਹਿਰ ਹੋ ਗਈ ਸੀ ਤੇ ਮੈਂ ਬਾਹਰ ਆਇਆ। ਨੌਕਰ ਨੇ ਮੈਨੂੰ ਰੋਟੀ ਦਿੱਤੀ ਤੇ ਕਹਿਣ ਲੱਗਾ, ਡਰਾਇੰਗ ਰੂਮ ਵਿੱਚ ਸਾਰੇ ਨੌਕਰ ਬੈਠੇ ਨੇ, ਤੂੰ ਵੀ ਉਹਨਾਂ ਨਾਲ ਬੈਠ ਕੇ ਰੋਟੀ ਖਾ ਲੈ, ਮੈਂ ਹਜੇ ਰਸੋਈ ਨੂੰ ਸਾਫ਼ ਕਰਨਾ। ਇਹ ਸੁਣ ਕੇ ਮੈਂ ਡਰਾਇੰਗ ਰੂਮ ਵਿੱਚ ਬੈਠ ਗਿਆ। ਪਰ ਜਿੱਦਾਂ ਹੀ ਮੇਰੀ ਨਜ਼ਰ ਨੌਕਰਾਂ 'ਤੇ ਪਈ, ਮੈਂ ਹੈਰਾਨ ਹੋ ਗਿਆ ਕਿਉਂਕਿ ਸਾਰੇ ਤਿਆਰ ਹੋ ਕੇ ਬੈਠੇ ਸੀ। ਉਹ ਤਾਂ ਇਸ ਸਮੇਂ ਸੋਫੇ 'ਤੇ ਪਏ ਸੀ, ਕੋਈ ਨਾਟਕ ਵੇਖ ਰਿਹਾ ਸੀ। ਇਹ ਗੱਲ ਮੈਂ ਪਹਿਲੇ ਦਿਨ ਮਹਿਸੂਸ ਕੀਤੀ ਸੀ ਕਿ ਅਰਬਨ ਮਾਲਕਣ ਦਾ ਵਿਆਹ ਨਹੀਂ ਹੋਇਆ ਸੀ, ਕਿਉਂਕਿ ਮੈਂ ਉਸ ਦੇ ਘਰ ਵਾਲੇ ਨੂੰ ਨਹੀਂ ਦੇਖਿਆ ਸੀ। ਪਰ ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ ਸੀ ਕਿ ਇਸ ਨੇ ਤਾਂ ਵਿਆਹ ਨਹੀਂ ਕੀਤਾ, ਪਰ ਇਸ ਨੇ ਆਪਣੇ ਘਰ ਵਿੱਚ ਇੰਨੇ ਨੌਕਰ ਕਿਉਂ ਰੱਖੇ ਨੇ? ਦਿਲ ਵਿੱਚ ਮੈਂ ਸੋਚਣ ਲੱਗਿਆ ਕਿ ਜਦੋਂ ਸਾਰੇ ਆਪਸ ਵਿੱਚ ਹਾਸੀ ਮਜ਼ਾਕ ਕਰ ਰਹੇ ਸੀ। ਮੈਂ ਬੈਠ ਗਿਆ, ਪਰ ਕਿਸੇ ਨੇ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਇਹ ਗੱਲ ਮੈਨੂੰ ਚੰਗੀ ਨਹੀਂ ਲੱਗੀ। ਸਿਵਾਏ ਉਸ ਰਸੋਈ ਵਾਲੇ ਨੌਕਰ ਦੇ ਕੋਈ ਮੇਰੇ ਨਾਲ ਗੱਲ ਨਹੀਂ ਕਰਨਾ ਚਾਹੁੰਦਾ ਸੀ। ਉਹ ਸ਼ਾਇਦ ਮੇਰੇ ਤੋਂ ਸਾਰੇ ਅਮੀਰ ਸੀ ਤੇ ਮੈਂ ਸਿੱਧਾ ਸਾਦਾ ਸੀ, ਇਸ ਲਈ ਉਹ ਮੇਰੇ ਨਾਲ ਜ਼ਿਆਦਾ ਘੁਲਦੇ ਮਿਲਦੇ ਨਹੀਂ ਸੀ। ਪਰ ਉਹਨਾਂ ਨੌਕਰਾਂ ਦੇ ਹੁਲੀਏ ਨੂੰ ਦੇਖ ਕੇ ਮੈਂ ਦਿਲ ਵਿੱਚ ਸੋਚਦਾ ਕਿ ਮੇਰੀ ਤਰ੍ਹਾਂ ਨੌਕਰ ਨੇ, ਪਰ ਇੰਨਾ ਤਿਆਰ ਹੋ ਕੇ ਇੱਥੇ ਆਉਂਦੇ ਸੀ, ਸਾਰਾ ਦਿਨ ਇੱਦਾਂ ਹੀ ਰਹਿੰਦੇ ਜਿੱਦਾਂ ਇਸ ਘਰ ਦੇ ਮਾਲਕ ਹੋਣ।
ਇੱਕ ਦਿਨ ਮੈਂ ਵਾਪਸ ਕਮਰੇ ਵਿੱਚ ਆ ਕੇ ਕੰਮ ਕਰਨ ਲੱਗਿਆ ਤੇ ਸ਼ਾਮ ਤੱਕ ਮੈਂ ਕਮਰੇ ਦੀ ਸਫਾਈ ਕੀਤੀ।
ਸ਼ਾਮ
ਅਰਬੀ ਮਾਲਕਣ ਆਪਣੇ ਕਾਰੋਬਾਰ ਦੇ ਸਿਲਸਿਲੇ ਵਿੱਚ ਬਾਹਰ ਜਾਂਦੀ ਸੀ ਤਾਂ ਸਾਰਾ ਕਮਰਾ ਬਖੇਰ ਦਿੰਦੀ, ਇਸ ਲਈ ਮੈਨੂੰ ਸਭ ਕੁਝ ਸਮੇਟਦੇ ਸਮੇਟਦੇ ਸ਼ਾਮ ਹੋ ਜਾਂਦੀ। ਅੱਜ ਮੈਂ ਵੀ ਰੋਟੀ ਖਾ ਕੇ ਘਰ ਜਾਣ ਲੱਗਿਆ ਤਾਂ ਨੌਕਰ ਨੇ ਮੈਨੂੰ ਮੇਰੀ ਘਰਵਾਲੀ ਦਾ ਖਾਣਾ ਪੈਕ ਕਰ ਦਿੱਤਾ। ਇਹ ਦੇਖ ਕੇ ਮੈਂ ਉਸ ਨੂੰ ਕਿਹਾ ਕਿ ਮਾਲਕਣ ਮੇਰੇ 'ਤੇ ਇੰਨੀ ਮਿਹਰਬਾਨ ਕਿਉਂ ਹੈ? ਇਹ ਸੁਣ ਕੇ ਕਹਿਣ ਲੱਗਾ, ਮਾਲਕਣ ਸਿਰਫ਼ ਤੇਰੇ 'ਤੇ ਨਹੀਂ, ਸਾਰੇ ਨੌਕਰਾਂ 'ਤੇ ਮਿਹਰਬਾਨ ਹੈ। ਇਹ ਸੁਣ ਕੇ ਮੈਂ ਉਸ ਦਾ ਕਾਰਨ ਪੁੱਛਿਆ ਤਾਂ ਕਹਿਣ ਲੱਗਾ, ਅਰਬੀ ਮਾਲਕਣ ਦਾ ਘਰਵਾਲਾ ਮਰ ਚੁੱਕਾ, ਬਹੁਤ ਅਮੀਰ ਹੈ, ਇਸ ਲਈ ਗਰੀਬ ਨੌਕਰਾਂ ਦੀ ਮਦਦ ਕਰਦੀ ਹੈ। ਜਿੰਨੇ ਵੀ ਨੌਕਰ ਇੱਥੇ ਕੰਮ ਕਰਦੇ ਨੇ, ਉਹਨਾਂ ਸਭ ਨੂੰ ਘਰ ਵੀ ਇਸ ਮਾਲਕਣ ਨੇ ਹੀ ਲੈ ਕੇ ਦਿੱਤਾ, ਉਹਨਾਂ ਦੇ ਖਰਚੇ ਵੀ ਇਹੀ ਚੁੱਕਦੀ ਹੈ।
ਇਹ ਸੁਣ
ਸੁਣ ਕੇ ਮੈਂ ਚੌਂਕ ਗਿਆ ਸੀ ਤੇ ਕਾਰਨ ਪੁੱਛਿਆ ਤਾਂ ਕਹਿਣ ਲੱਗਾ, ਤੂੰ ਕੁਝ ਦਿਨ ਇੱਥੇ ਰਵੇਂਗਾ ਤਾਂ ਤੈਨੂੰ ਪਤਾ ਲੱਗ ਜਾਊ। ਮੈਂ ਆਪਣੀ ਘਰਵਾਲੀ ਦਾ ਖਾਣਾ ਲੈ ਕੇ ਘਰ ਆ ਗਿਆ ਸੀ ਤੇ ਸੋਚਣ ਲੱਗਾ ਕਿ ਸਾਨੂੰ ਇੱਥੇ ਆਏ ਇੱਕ ਮਹੀਨਾ ਹੋ ਗਿਆ।
ਮੇਰੀ
ਮੇਰੀ ਘਰਵਾਲੀ ਦਿਨ ਰਾਤ ਮਿਹਨਤ ਕਰਦੀ, ਪਰ ਸਾਡੇ ਕੋਲ ਇੰਨੇ ਪੈਸੇ ਨਹੀਂ ਹੋਏ। ਜੇ ਇੱਦਾਂ ਹੀ ਰਿਹਾ ਤਾਂ ਇੱਕ ਮਹੀਨੇ ਬਾਅਦ ਮੇਰੀ ਘਰਵਾਲੀ ਸਹੇਲੀ ਦੇ ਪੈਸੇ ਕਿੱਦਾਂ ਵਾਪਸ ਕਰੂਗੀ? ਇਹ ਸੋਚ ਕੇ ਮੈਂ ਬਹੁਤ ਪਰੇਸ਼ਾਨ ਸੀ। ਮੇਰੇ ਵਿਆਹ ਨੂੰ ਇੰਨੇ ਸਾਲ ਹੋ ਗਏ ਸੀ। ਇੰਨੇ ਸਾਲ ਬਾਅਦ ਮੈਨੂੰ ਉਸ ਨਾਲ ਪਿਆਰ ਹੋ ਗਿਆ ਸੀ ਤੇ ਮੈਂ ਉਸ ਨੂੰ ਛੱਡ ਨਹੀਂ ਸਕਦਾ ਸੀ। ਇਹੀ ਗੱਲ ਮੈਂ ਆਪਣੀ ਘਰਵਾਲੀ ਨੂੰ ਕਹੀ ਤਾਂ ਕਹਿਣ ਲੱਗੀ ਕਿ ਮੈਂ ਆਪ ਮਿਹਨਤ ਕਰ ਰਹੀ ਹਾਂ, ਇੱਕ ਮਹੀਨੇ ਦੇ ਅੰਦਰ ਸਾਰੇ ਪੈਸੇ ਆਪਣੀ ਸਹੇਲੀ ਨੂੰ ਵਾਪਸ ਕਰ ਦੇਣੇ ਨੇ, ਕਿਉਂਕਿ ਮੈਂ ਉਸ ਨੂੰ ਜਾਣਦੀ ਹਾਂ, ਉਹ ਮੈਨੂੰ ਹੋਰ ਸਮਾਂ ਨਹੀਂ ਦਊਗੀ। ਮੈਂ ਉਸ ਨੂੰ ਬੜੀ ਚੰਗੇ ਤਰੀਕੇ ਨਾਲ ਜਾਣਦੀ ਹਾਂ।
ਹੋਊਗੀ।
ਇਹ ਸੁਣ ਕੇ ਮੈਂ ਰੋਣ ਲੱਗਿਆ ਤੇ ਮੇਰੀ ਘਰਵਾਲੀ ਨੇ ਮੈਨੂੰ ਰੋਂਦਾ ਦੇਖ ਮੇਰੇ ਪੈਰ ਫੜ ਲਏ ਤੇ ਕਹਿਣ ਲੱਗੀ, ਮੈਨੂੰ ਮਾਫ਼ ਕਰ ਦਿਓ, ਇਹ ਸਭ ਮੇਰੀ ਗਲਤੀ ਕਰਕੇ ਹੋਇਆ। ਕਿਸਮਤ ਨੇ ਮੈਨੂੰ ਇੰਨਾ ਸੋਹਣਾ ਤੇ ਪੜ੍ਹਿਆ ਲਿਖਿਆ ਘਰਵਾਲਾ ਦਿੱਤਾ, ਪਰ ਮੈਂ ਕਦਰ ਹੀ ਨਾ ਕੀਤੀ। ਪਰ ਤੁਸੀਂ ਫਿਕਰ ਨਾ ਕਰੋ, ਮੈਂ ਆਪਣੇ ਆਪ ਨੂੰ ਵੇਚ ਦੂੰਗੀ, ਪਰ ਤੈਨੂੰ ਬਚਾ ਲਊਂਗੀ। ਮੈਂ ਘਰਵਾਲੀ ਦੇ ਮੋਢੇ 'ਤੇ ਸਿਰ ਰੱਖ ਦਿੱਤਾ। ਮੈਨੂੰ ਅਹਿਸਾਸ ਸੀ ਕਿ ਮੇਰੀ ਘਰਵਾਲੀ ਆਪਣੀ ਗਲਤੀ ਤੋਂ ਬਾਅਦ ਸੁਧਰ ਗਈ ਸੀ, ਪਰ ਪੈਸੇ ਬਹੁਤ ਜ਼ਿਆਦਾ ਸੀ ਤੇ ਸਾਡੇ ਕੋਲ ਸਮਾਂ ਘੱਟ ਸੀ।
ਲਈ ਮੈਂ
ਮੈਂ ਅਗਲੇ ਦਿਨ ਕੰਮ 'ਤੇ ਆਇਆ। ਮੈਂ ਸੋਚਿਆ ਸੀ ਕਿ ਅਰਬਨ ਮਾਲਕਣ ਨੂੰ ਕਹਿ ਕੇ ਉਸ ਤੋਂ ਮਦਦ ਮੰਗਾਂਗਾ। ਮੈਂ ਬਾਕੀ ਨੌਕਰਾਂ ਵਾਂਗ ਪੁਰਾਣਾ ਤੇ ਖਾਸ ਤਾਂ ਨਹੀਂ ਸੀ, ਪਰ ਮੈਂ ਉਸ ਨੂੰ ਕਹਾਂਗਾ ਕਿ ਮੈਨੂੰ ਇਸ ਮੁਸੀਬਤ 'ਚੋਂ ਕੱਢੇ। ਇਸ ਕੰਮ ਦੇ ਬਦਲੇ ਮੈਂ ਸਾਰੀ ਉਮਰ ਉਸ ਦੇ ਘਰ ਦਾ ਕੰਮ ਤਿਆਰ ਹਾਂ।
ਨੂੰ
ਪਰ ਉਸ ਦਿਨ ਮੇਰੀ ਮੁਲਾਕਾਤ ਮਾਲਕਣ ਨਾਲ ਨਹੀਂ ਹੋਈ। ਮੈਂ ਸੋਚਿਆ ਮੈਂ ਕੱਲ੍ਹ ਗੱਲ ਕਰ ਲਊਂਗਾ, ਪਰ ਇਸ ਤਰ੍ਹਾਂ ਚਾਰ ਪੰਜ ਦਿਨ ਹੋ ਗਏ, ਮਾਲਕਣ ਨੂੰ ਨਾ ਮਿਲ ਪਾਇਆ। ਮਜਬੂਰਨ ਮੈਂ ਰਸੋਈ ਵਾਲੇ ਨੌਕਰ ਦੇ ਸਾਹਮਣੇ ਆਪਣੀ ਪਰੇਸ਼ਾਨੀ ਰੱਖੀ ਤਾਂ ਕਹਿਣ ਲੱਗਾ, ਤੇਰੀ ਮੁਸ਼ਕਲ ਬਹੁਤ ਵੱਡੀ ਹੈ, ਪਰ ਮੈਂ ਤੈਨੂੰ ਸਲਾਹ ਦਿੰਨਾ, ਇਸ ਲਈ ਮਾਲਕਣ ਨਾਲ ਗੱਲ ਨਾ ਕਰੀਂ, ਨਹੀਂ ਤਾਂ ਇਸ ਤੋਂ ਵੀ ਵੱਡੀ ਮੁਸੀਬਤ ਵਿੱਚ ਫਸ ਜਾਏਂਗਾ।
ਮੈਨੂੰ
ਇੱਕ ਹੋਰ ਨੌਕਰ ਰਸੋਈ ਵਿੱਚ ਆ ਗਿਆ ਤੇ ਉਹ ਚੁੱਪ ਕਰ ਗਿਆ ਤੇ ਮੈਂ ਵੀ ਚੁੱਪ ਸੀ, ਪਰ ਮੈਂ ਸੋਚ ਲਿਆ ਸੀ ਕਿ ਸਾਰੇ ਨੌਕਰ ਮੇਰੇ ਤੋਂ ਜਲਦੇ ਨੇ, ਇਸ ਲਈ ਨਹੀਂ ਚਾਹੁੰਦੇ ਕਿ ਮੈਂ ਮਾਲਕਣ ਨਾਲ ਗੱਲ ਕਰਾਂ। ਇਸ ਲਈ ਮੈਂ ਇੱਕ ਦਿਨ ਨੌਕਰ ਨੂੰ ਕਿਹਾ ਕਿ ਮੈਨੂੰ ਪੈਸਿਆਂ ਦੀ ਲੋੜ ਹੈ, ਇਸ ਲਈ ਮੈਂ ਦਿਨ ਦੇ ਨਾਲ ਨਾਲ ਰਾਤ ਨੂੰ ਵੀ ਕੰਮ ਕਰਨਾ ਚਾਹੁੰਦਾ।
ਇਹ ਸੁਣ ਕੇ ਉਹ ਚੌਂਕ ਗਿਆ ਤੇ ਕੁਝ ਵੀ ਨਾ ਕਿਹਾ। ਅਗਲੇ ਦਿਨ ਜਦੋਂ ਮੈਂ ਕੰਮ 'ਤੇ ਗਿਆ ਤਾਂ ਸਾਰੇ ਨੌਕਰ ਮੈਨੂੰ ਦੇਖ ਰਹੇ ਸੀ ਅਤੇ ਘੂਰ ਰਹੇ ਸੀ। ਮੈਂ ਡਰ ਗਿਆ ਤੇ ਕਹਿਣ ਲੱਗੇ, ਮਾਲਕਣ ਨੇ ਕਿਹਾ ਤੂੰ ਰਾਤ ਨੂੰ ਕੰਮ ਕਰ ਸਕਦਾ, ਪਰ ਇਸ ਦੇ ਲਈ ਤੈਨੂੰ ਆਪਣੇ ਆਪ ਨੂੰ ਸਵਾਰਨਾ ਪੈਣਾ। ਇਹ ਸੁਣ ਕੇ ਮੇਰੇ ਹੋਸ਼ ਉੱਡ ਗਏ ਕਿ ਮੈਨੂੰ ਆਪਣੇ ਆਪ ਨੂੰ ਕਿਉਂ ਸਵਾਰਨਾ ਪੈਣਾ, ਮੇਰਾ ਕੰਮ ਤਾਂ ਸਫਾਈ ਕਰਨਾ ਹੈ, ਇਸ ਤੋਂ ਮਾਲਕਣ ਨੇ ਮੇਰੇ ਹੁਲੀਏ ਤੋਂ ਕੀ ਲੈਣਾ। ਇਹ ਸੁਣ ਕੇ ਸਾਰੇ ਹੱਸਣ ਲੱਗੇ। ਜਦੋਂ ਮਾਲਕਣ ਤੋਂ ਪੈਸੇ ਚਾਹੁੰਨਾ ਪਰ ਉਸ ਦੇ ਬਦਲੇ ਕੁਝ ਦੇਣਾ ਨਹੀਂ ਚਾਹੁੰਦਾ। ਇਸ ਨੌਕਰ ਦੇ ਅਜੀਬ ਅੰਦਾਜ਼ ਵਿੱਚ ਜਦੋਂ ਕਿਹਾ ਤਾਂ ਮੈਂ ਡਰ ਗਿਆ। ਮੈਂ ਮਾਲਕਣ ਨੂੰ ਬਦਲੇ ਵਿੱਚ ਕੀ ਦੇਣਾ ਚਾਹੀਦਾ ਸੀ, ਮੈਂ ਆਪਣੇ ਦਿਲ ਵਿੱਚ ਸੋਚਿਆ, ਪਰ ਉਹਨਾਂ ਨਾਲ ਇਹ ਗੱਲ ਪੁੱਛਣ ਦੀ ਮੇਰੀ ਹਿੰਮਤ ਨਹੀਂ ਸੀ, ਇਸ ਲਈ ਮੈਂ ਚੁੱਪ ਰਿਹਾ। ਫਿਰ ਇੱਕ ਨੌਕਰ ਕਹਿਣ ਲੱਗਿਆ, ਜੇ ਤੈਨੂੰ ਪੈਸੇ ਚਾਹੀਦੇ ਨੇ ਤਾਂ ਰਾਤ ਨੂੰ ਮਾਲਕਣ ਦੇ ਕਮਰੇ 'ਚ ਰਹਿਣਾ ਪੈਣਾ। ਇਹ ਸੁਣ ਕੇ ਤਾਂ ਮੇਰੇ ਹੋਸ਼ ਉੱਡ ਗਏ। ਮੇਰੀ ਹਾਲਤ ਖਰਾਬ ਹੋ ਰਹੀ ਸੀ। ਮੈਂ ਇਹਨਾਂ ਨੂੰ ਕਿਹਾ ਕਿ ਮੈਂ ਅੱਜ ਛੁੱਟੀ ਕਰ ਲੈਂਦਾ, ਕੱਲ੍ਹ ਤੋਂ ਆਊਂਗਾ। ਇਹ ਸੁਣ ਕੇ ਇੱਕ ਨੌਕਰ ਕਹਿਣ ਲੱਗਾ, ਬਸ ਹੁਣ ਤੇਰੀ ਹਿੰਮਤ ਜਵਾਬ ਦੇ ਗਈ, ਸਾਨੂੰ ਦੇਖ ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਹਾਂ। ਇਹ ਸੁਣ ਕੇ ਮੈਂ ਉਹਨਾਂ ਨੂੰ ਪੁੱਛਿਆ ਕਿ ਉਹ ਇਹ ਕੰਮ ਇੰਨੀ ਖੁਸ਼ੀ-ਖੁਸ਼ੀ ਕਿੱਦਾਂ ਕਰ ਰਹੇ ਨੇ।
ਇਹ ਸੁਣ ਕੇ ਨੌਕਰ ਨੇ ਕਿਹਾ, ਅਸੀਂ ਇੱਥੇ ਖੁਸ਼ੀ-ਖੁਸ਼ੀ ਰਹਿੰਦੇ ਹਾਂ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਖੁਸ਼ ਹਾਂ, ਸਗੋਂ ਸਾਡੀ ਮਜਬੂਰੀ ਹੈ। ਇਹ ਸੁਣ ਕੇ।
ਉਸ ਨੂੰ ਮੈਂ ਪੁੱਛਿਆ ਕਿ ਕਿੱਦਾਂ ਦੀ ਮਜਬੂਰੀ, ਤਾਂ ਉਹ ਕਹਿਣ ਲੱਗੇ, ਅਸੀਂ ਵਿਆਹੇ ਹਾਂ, ਕਿਸੇ ਨਾ ਕਿਸੇ ਮਜਬੂਰੀ ਕਰਕੇ ਕੰਮ ਕਰ ਰਹੇ ਹਾਂ। ਇਹ ਸੁਣ ਕੇ ਤਾਂ ਮੈਂ ਹੈਰਾਨ ਹੀ ਰਹਿ ਗਿਆ ਸੀ, ਕਿਉਂਕਿ ਮੈਨੂੰ ਨਹੀਂ ਪਤਾ ਸੀ ਨੌਕਰ ਵਿਆਹੇ ਸੀ। ਮੈਂ ਵੀ ਵਿਆਹਿਆ ਸੀ ਤੇ ਮੇਰੀ ਵੀ ਮਜਬੂਰੀ ਸੀ। ਮੈਂ ਕਰਜ਼ਾ ਉਤਾਰਨ ਲਈ ਪੈਸੇ ਚਾਹੁੰਦਾ ਸੀ। ਸ਼ਾਇਦ ਉਹਨਾਂ ਸਭ ਨੂੰ ਵੀ ਕਿਤੇ ਨਾ ਕਿਤੇ ਮਜਬੂਰੀ ਵਿੱਚ ਪੈਸੇ ਚਾਹੀਦੇ ਸੀ, ਇਸ ਲਈ ਇਹ ਸਭ ਇੱਥੇ ਸੀ ਤੇ ਕੰਮ ਕਰ ਰਹੇ ਸੀ।
ਦਿਨ
ਮੇਰੀ ਸਿਹਤ ਖਰਾਬ ਸੀ। ਮੈਂ ਘਰ ਆ ਗਿਆ ਤੇ ਆ ਕੇ ਪੈ ਗਿਆ ਤੇ ਸੋਚ ਰਿਹਾ ਸੀ ਮੈਨੂੰ ਕੀ ਕਰਨਾ ਚਾਹੀਦਾ। ਇੱਕ ਪਾਸੇ ਮੇਰੀ ਘਰਵਾਲੀ ਸੀ ਜੋ ਮੇਰੇ ਲਈ ਦਿਨ ਰਾਤ ਮਿਹਨਤ ਕਰ ਰਹੀ ਸੀ ਤੇ ਦੂਜੇ ਪਾਸੇ ਸੀ ਜੋ ਮੈਨੂੰ ਇੱਕ ਰਾਤ ਦੇ ਸੱਤਰ ਲੱਖ ਦੇ ਰਹੀ ਸੀ।
ਮਾਲਕ।
ਪਰ ਮੈਂ ਉਸ ਦੇ ਕੋਲ ਕਿਵੇਂ ਜਾਵਾਂ? ਪਰ ਮੈਂ ਆਪਣੀ ਘਰਵਾਲੀ ਨੂੰ ਪੈਸੇ ਦੇ ਕੇ ਆਪਣੀ ਜਾਨ ਛੁਡਾਉਣੀ ਚਾਹੁੰਦਾ ਸੀ, ਇਸ ਲਈ ਮੈਨੂੰ ਮਾਲਕਣ ਦੇ ਕੋਲ ਜਾਣਾ ਪੈਣਾ ਸੀ। ਮੇਰੀ ਇੱਜ਼ਤ ਨੂੰ ਦੋਨੋਂ ਤਰਫ ਤੋਂ ਖਤਰਾ ਸੀ, ਇਸ ਲਈ ਮੈਂ ਜੋ ਵੀ ਫੈਸਲਾ ਕਰਦਾ ਇਸ ਵਿੱਚ ਮੈਨੂੰ ਕੁਰਬਾਨੀ ਦੇਣੀ ਪੈਣੀ ਸੀ। ਪਰ ਮਹੀਨਾ ਖਤਮ ਹੋਣ ਵਿੱਚ ਕੁਝ ਦਿਨ ਬਾਕੀ ਸੀ। ਮੈਂ ਇੱਕ ਫੈਸਲਾ ਕਰਨਾ ਸੀ ਤੇ ਮੈਂ ਸੋਚਿਆ ਕਿ ਘਰਵਾਲੀ ਨੂੰ ਬਿਨਾਂ ਦੱਸੇ ਅਰਬੀ ਮਾਲਕਣ ਕੋਲ ਜਾਊਂਗਾ ਤੇ ਇੱਕ ਰਾਤ ਵਿੱਚ ਮੈਨੂੰ ਇੰਨੇ ਪੈਸੇ ਮਿਲ ਜਾਣਗੇ। ਮੈਂ ਸੋਚ ਰਿਹਾ ਸੀ ਪੈਸੇ ਲੈ ਕੇ ਵਾਪਸ ਚਲਾ ਜਾਊਂਗਾ ਤੇ ਘਰਵਾਲੀ ਆਪਣੀ ਸਹੇਲੀ ਨੂੰ ਪੈਸੇ ਦੇ ਦੇ ਦਊਗੀ। ਮੈਂ ਮਾਲਕਣ ਕੋਲ ਗਿਆ ਤਾਂ ਮੈਨੂੰ ਪੈਸੇ ਦੇਣ ਲਈ ਰਾਜ਼ੀ ਹੋ ਗਈ, ਪਰ ਉਸ ਨੇ ਮੇਰੇ ਸਾਹਮਣੇ ਸ਼ਰਤ ਰੱਖੀ ਕਿ ਰਾਤ ਮੇਰੇ ਨਾਲ ਰਹਿਣਾ। ਮੈਂ ਮੰਨ ਗਿਆ ਤੇ ਆਖਰ ਕਰ ਵੀ ਕੀ ਸਕਦਾ ਸੀ। ਜਿੱਦਾਂ ਹੀ ਹਨੇਰਾ ਹੋਇਆ, ਮਾਲਕਣ ਨੇ ਕੋਲ ਬੁਲਾਇਆ ਤੇ ਕਿਹਾ, ਜੋ ਵੀ ਤੈਨੂੰ ਕਹਾਂ ਉਹੀ ਕਰੀਂ। ਮੈਂ ਹਾਂ ਵਿੱਚ ਸਿਰ ਹਿਲਾਈ ਗਿਆ। ਮੈਂ ਮਾਲਕਣ ਦੇ ਨਾਲ ਕੀਤਾ ਜੋ ਉਸ ਦਾ ਮਨ ਸੀ।
ਸਭ।
ਉਹ ਮੇਰੇ ਕੋਲ ਸੌਂ ਗਈ, ਪਰ ਮੇਰੀ ਚੀਕ ਨਿਕਲ ਗਈ। ਸਵੇਰੇ ਹੋਈ ਤਾਂ ਮਾਲਕਣ ਨੇ ਫੇਰ ਤੋਂ ਮੇਰੀ ਚੀਕਾਂ ਕਢਵਾ ਦਿੱਤੀਆਂ। ਇੱਕ ਵਾਰੀ ਤਾਂ ਸੱਤਰ ਲੱਖ ਮੈਨੂੰ ਦੇ ਦਿੱਤੇ। ਪੈਸੇ ਦੇਖ ਕੇ ਮੈਂ ਸਭ ਕੁਝ ਭੁੱਲ ਗਿਆ ਸੀ ਤੇ ਘਰ ਆ ਕੇ ਘਰਵਾਲੀ ਨੂੰ ਕਿਹਾ ਕਿ ਮਾਲਕਣ ਨੇ ਪੈਸੇ ਦਿੱਤੇ ਨੇ ਤੇ ਕਿਹਾ ਕਿ ਥੋੜ੍ਹਾ ਥੋੜ੍ਹਾ ਕੰਮ ਕਰਕੇ ਪੈਸੇ ਚੁਕਾ ਦਈਂ। ਘਰਵਾਲੀ ਖੁਸ਼ ਸੀ ਤੇ ਮਾਲਕਣ ਮੇਰੀ ਆਦੀ ਹੋ ਗਈ ਸੀ। ਮੈਂ ਇੱਕ ਮੁਸੀਬਤ ਵਿੱਚੋਂ ਨਿਕਲ ਕੇ ਦੂਜੀ ਵਿੱਚ ਫਸ ਗਿਆ ਸੀ।